ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਵੀਡੀਓ ਕੈਂਡੀ ਦੀਆਂ ਜੁਗਤਾਂ, ਤੇ ਉਹਨਾਂ ਦੀ ਆਪਾਂ ਵੀਡੀਓ ਦੇਖਦੇ ਹਾਂ, ਫਿਰ ਉੱਤੇ ਆਪਾਂ ਕਰਦੇ ਹਾਂ ਜੀ ਰਿਐਕਸ਼ਨ। ਚਲੋ ਆਜੋ ਜੀ ਸਾਰੇ ਜਣੇ।
ਭਾਜੀ, ਇਹ ਕੀ ਗੱਲ, ਥੋੜਾ ਛੋਟਾ ਨਹੀਂ ਆ?
ਓ ਯਾਰ, ਛੋਟਾ ਏਡੇ ਹੀ ਹੁੰਦੇ ਫੋਨ, ਇਹਦੇ ਕਿਹੜੇ ਮਗਰ ਡਿੱਗੀ ਹੁੰਦੀ ਆ?
ਨਹੀਂ ਭਾ, ਮੇਰੇ ਕਹਿਣ ਦਾ ਮਤਲਬ ਮੈਨੂੰ ਭਾਈ ਕਵਰ ਲਿਆਓ ਇਹਦਾ ਹੈ।
ਤੇ ਕੱਲਾ ਕਵਰ ਲੈ ਜਾ।
ਕਿਉਂ?
ਵਿੱਚ ਰਿਮੋਟ ਫਸਾ ਲਈਂ ਤੂੰ। ਆਓ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਮੋਬਾਈਲ ਰੱਖੇ ਸਾਰੇ ਤੁਸੀਂ?
ਹੋਰ ਯਾਰ, ਲੇਲੇ ਰੱਖੇ ਅਸੀਂ। ਮੋਬਾਈਲ ਹੀ ਆ ਭਾ, ਮੋਬਾਈਲ ਹੀ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਇਹ ਬੜੇ ਡੱਬੇ ਲਾਏ ਨਾ ਤੁਸੀਂ, ਇਹ ਸਾਰਿਆਂ 'ਚ ਮੋਬਾਈਲ ਆ?
ਹੋਰ ਚੂਚੇ ਆ ਇਹਨਾਂ 'ਚ?
ਭਰਾ, ਮੇਰੇ ਕਹਿਣ ਦਾ ਮਤਲਬ ਕਿ ਇਹਨਾਂ 'ਚ ਮੋਬਾਈਲ ਹੈਗੇ ਆ।
ਮੋਬਾਈਲ ਹੀ ਆ ਯਾਰ, ਤੂੰ ਲੈਣ ਨਹੀਂ ਆਇਆ। ਤੂੰ ਮੇਰੇ ਹਿਸਾਬ ਨਾਲ ਕਿਤੋਂ ਆਂਡੇ ਲੈਣ ਨਿਕਲਿਆ ਵਾ ਤੇ ਤੂੰ ਇੱਧਰ ਨੂੰ ਆ ਗਿਆ ਟਾਈਮ ਟਪਾਉਣ।
ਓ ਭਰਾ, ਮੋਬਾਈਲ ਲੈਣਾ ਯਾਰ ਮੈਂ, ਤੂੰ ਕਿੱਦਾਂ ਬੋਲਣ ਡਿਆ ਵਾ?
ਬੋਲਣਾ ਕੀ ਆ, ਤੂੰ ਬਾ ਲੈਣਾ ਵਾ ਫੋਨ?
ਹਾਂ ਯਾਰ, ਮੈਂ ਪੈਸੇ ਜੋੜੇ ਆ।
ਪਾਟੇ ਸੀਗੇ?
ਨਹੀਂ ਭਾਜੀ, ਮੇਰੇ ਕਹਿਣ ਦਾ ਮਤਲਬ ਕਿ ਮੈਂ ਨਾ ਆਈਫੋਨ ਲੈਣਾ, ਆਈਫੋਨ।
ਐਪਲ ਵਾਲਾ ਲੈਣਾ ਵਾ?
ਹਾਂਜੀ, ਹਾਂਜੀ, ਹਾਂਜੀ।
ਭਾਜੀ, ਗਰਮੀ ਬੜੀ ਹੈ, ਤੁਸੀਂ ਮੌਸਮੀ ਵਾਲਾ ਲਓ ਚਲੋ।
ਓ ਭਰਾ, ਮੈਂ ਜੂਸ ਨਹੀਂ ਗੱਲ ਕੀਤੀ, ਮੈਂ ਫੋਨ ਦੀ ਗੱਲ ਕੀਤੀ ਆ।
ਫੋਨ ਭਾਈ ਸਾਰੇ ਹੈਗੇ ਆ, 13 ਵੀ ਹੈਗਾ, 14 ਵੀ ਹੈਗਾ, 15 ਵੀ ਹੈਗਾ, ਕਿਹੜਾ ਲੈਣਾ ਤੁਸੀਂ?
ਇਹ ਭਾਜੀ, ਇਹ 13 ਕਿੰਨੇ ਕੁ ਦਾ ਵਾ ਭਲਾ?
13 ਭਾਜੀ 70,000 ਦਾ ਪੈ ਜਾਊਗਾ ਜੀ।
70 ਦਾ?
ਹਾਂਜੀ।
ਇਹ ਮਹਿੰਗਾ ਭਾਜੀ, ਤੇ ਇਦਾਂ ਕਰੋ, ਕੋਈ ਤੁਹਾਡੇ ਕੋਲ 7.5 ਹੈ ਨਹੀਂ ਜਾਂ 8?
ਯਾਰ, ਆਹ ਵੇਖ ਨਾ, 7.5, 8 ਮਿਲ ਜੂਗਾ। ਜਿੱਦਾਂ ਵੇਖ ਸੇਬ ਇੱਕ ਬੰਨਿਓਂ ਖਾਧਾ ਨਾ, ਉਹ ਫਿਰ ਦੋਵੇਂ ਬੰਨਿਓਂ ਖਾਧਾ ਹੋਣਾ ਈ।
ਹਾਂਜੀ, ਹਾਂਜੀ। ਉਹ ਨਹੀਂ ਭਰਾ, ਆਹ ਕਿਹੜਾ ਵਾ?
ਇਹ ਐਪਲ ਦਾ ਹੀ ਆ, ਇਹ ਕਾਹਦਾ ਵਾ?
ਇਹ ਭਾਜੀ, ਇਹ ਕੀ ਗੱਲ, ਥੋੜਾ ਛੋਟਾ ਨਹੀਂ ਆ?
ਓ ਯਾਰ, ਛੋਟਾ ਏਡੇ ਹੀ ਹੁੰਦੇ ਫੋਨ, ਇਹਦੇ ਕਿਹੜੇ ਮਗਰ ਡਿੱਗੀ ਹੁੰਦੀ ਆ?
ਨਹੀਂ ਭਾ, ਮੇਰੇ ਕਹਿਣ ਦਾ ਮਤਲਬ ਮੈਨੂੰ ਬੜਾ ਪਤਲਾ ਜਿਹਾ ਲੱਗਣ ਡਿਆ, ਕੀ ਗੱਲ ਐ ਇਹਨੂੰ?
ਪਤਲਾ, ਇਹਨੂੰ ਜਿਮ ਲਵਾਈਂ ਇਹਨੂੰ ਥੋੜੀ।
ਓ ਯਾਰ, ਕਿਹੋ ਜਿਹਾ ਬੰਦਾ ਤੂੰ, ਦੁਕਾਨਦਾਰ ਹੀ ਆ ਨਾ?
ਦੁਕਾਨਦਾਰ ਹੀ ਆ ਭਾਜੀ, ਸਾਰੇ ਦੁਕਾਨਦਾਰ ਹੀ ਆ।
ਇਹ ਮੋਬਾਈਲਾਂ ਨੂੰ ਜਿਮ ਲਵਾਈ ਦੀ, ਮੇਰੇ ਕਹਿਣ ਦਾ ਮਤਲਬ ਇਹ ਥੋੜਾ ਪਤਲਾ ਜਿਹਾ ਲੱਗਦਾ ਮੈਨੂੰ ਇਹ ਮੋਬਾਈਲ।
ਹਾਂਜੀ ਭਾਈ, ਥੋੜਾ ਪਤਲਾ ਵਾ ਜੀ।
ਹੈਗਾ ਤੇ ਵੈਸੇ ਚਲੋ ਠੀਕ ਆ, ਪਰ ਇਹਨੂੰ ਕੀ ਕਵਰ ਪੈਂਦਾ ਇਹਨੂੰ?
ਹੋਰ ਇਹਨੂੰ ਕਮੀਜ਼ ਪੈਂਦੀ ਐ?
ਯਾਰ ਭਰਾ, ਮੇਰੇ ਕਹਿਣ ਦਾ ਮਤਲਬ ਇਹਨੂੰ ਕਵਰ ਪਾ ਦੋਗੇ ਤੁਸੀਂ?
ਕਵਰ ਪਾ ਦਾਂਗੇ ਭਾਜੀ, ਮੋਟਾ ਲੱਗੂਗਾ ਨਾ ਥੋੜਾ।
ਆਹੋ, ਕਵਰ ਕਿੰਨੇ ਦਾ ਕਵਰ ਇਹਦਾ?
ਕਵਰ ਤੇਰੇ ਮਤਲਬ ਦਾ ਹੀ ਆ, 300 ਦਾ ਹੀ।
ਹਾਂ, ਦਿਖਾਓ ਕੋਈ ਕਵਰ ਲਿਆਓ ਇਹਦਾ ਹੈ।
ਤੇ ਕੱਲਾ ਕਵਰ ਲੈ ਜਾ।
ਕਿਉਂ?
ਵਿੱਚ ਰਿਮੋਟ ਫਸਾ ਲਈਂ ਤੂੰ।
ਓ ਭਰਾ, ਮੈਂ ਮੋਬਾਈਲ ਲੈਣਾ ਵਾ ਯਾਰ।
ਨਹੀਂ, ਤੂੰ ਮੈਨੂੰ ਲੱਗਣ ਨਹੀਂ ਡਿਆ ਲੈਣਾ ਵਾ ਤੂੰ।
ਓ ਯਾਰ, ਮੇਰੀ ਗੱਲ ਸੁਣ, ਦਿਖਾ ਇੱਧਰ।
ਇਹੋ ਲੈਣਾ ਵਾ?
ਭਾਜੀ, ਇਹ ਮੋਬਾਈਲ ਠੀਕ ਹੈ ਯਾਰ, ਇੱਥੇ WhatsApp ਚੱਲ ਜੂ ਇੱਥੇ?
WhatsApp ਤੂੰ ਨਾ ਚਲਾਈਂ।
ਕਿਉਂ?
ਐਵੇਂ ਮਾਰੇਂਗਾ ਕਿਸੇ ਚ।
ਭਰਾ, ਮੈਂ WhatsApp ਦੀ ਗੱਲ ਕੀਤੀ ਤੂੰ।
WhatsApp ਹੁੰਦਾ ਯਾਰ, ਤੂੰ WhatsApp ਕਰਨ ਡਿਆ, ਤੂੰ ਕੀ ਕਰਨ ਡਿਆ ਵਾ?
ਚੱਲ ਮੈਨੂੰ ਛੱਡ ਗੱਲ, ਮੈਂ ਇਹ ਚ ਸੱਪ ਵਾਲੀ ਗੇਮ ਚੱਲਦੀ ਐ?
ਓ ਯਾਰ, ਸੱਪ ਵਾਲੀ ਚਲਾ ਦਾਂਗੇ।
ਹਾਂ।
ਪਰ ਇਹਨੂੰ ਨਾ ਫਿਰ ਸਿਰਹਾਣੇ ਰੱਖ ਕੇ ਨਾ ਸੋਈਂ, ਐਵੇਂ ਲੜੂਗਾ ਤੇਰੇ ਕੋਲ।
ਯਾਰ, ਤੂੰ ਬੰਦਾ ਵਾ ਯਾਰ?
ਉਹ ਯਾਰ, ਸੱਪ ਵਾਲੀ ਗੇਮ ਨੋਕੀਆ ਦਾ ਥੋੜੀ ਆ ਭਾਜੀ, ਇਹ ਐਪਲ ਦਾ ਫੋਨ ਵਾ, ਵਧੀਆ ਫੋਨ ਵਾ।
ਅੱਛਾ, ਤੇ ਮੇਰੀ ਗੱਲ ਸੁਣ, ਇਹ 'ਚ ਜਿਹੜੀ ਵੀਡੀਓ ਕਾਲ ਆ ਉਹ ਵਧੀਆ ਹੁੰਦੀ? ਗੱਲ ਉੱਤੇ ਵੀਡੀਓ ਕਾਲ ਵਧੀਆ ਦੀ?
ਭਾਜੀ, ਇੰਨੀ ਕੁ ਵਧੀਆ ਹੁੰਦੀ ਵੀ ਅਗਲਾ ਬੰਦਾ ਵਿੱਚੋਂ ਨਿਕਲ ਕੇ ਤੇਰੇ ਚਪੇੜ ਵੀ ਮਾਰ ਸਕਦਾ ਵਾ।
ਉਹ ਭਰਾ, ਮੇਰੇ ਕਹਿਣ ਦਾ ਮਤਲਬ ਆ ਕਿ ਕਲੀਅਰ ਕਰਦਾ ਨਾ ਗੱਲ।
ਯਾਰ, ਕਲੀਅਰ ਹੀ ਹੁੰਦੀ ਵੀਡੀਓ ਕਾਲ, ਪਹਿਲਾਂ ਕੀਤੀ ਨਹੀਂ ਕਦੀ ਤੁਸੀਂ?
ਉਹ ਮੈਂ ਯਾਰ ਤਾਂ ਹੀ ਐਪਲ ਵਾਲਾ ਮੈਂ ਸੁਣਿਆ, ਕਹਿੰਦੇ ਇਹ 'ਚ ਬੜੀ ਸੋਹਣੀ ਗੱਲ ਹੁੰਦੀ ਹੈ।
ਟੱਚ ਫੋਨ ਪਹਿਲਾਂ ਜਾਣ ਡਿਆ ਤੁਹਾਡੇ ਘਰ?
ਉਹ ਯਾਰ, ਮੈਂ ਇਹ ਫੋਨ ਨਾ, ਮੈਂ ਅੰਗੂਠਾ ਲੱਗੇ ਉਹ ਖੁੱਲਦਾ ਨਾ ਜਿਹੜਾ, ਉਹ ਚਾਹੀਦਾ।
ਯਾਰ, ਇੱਥੇ ਵੀ ਗੂਠਾ ਲੱਗਦਾ ਕਿ ਇੱਥੇ ਕਿਹੜਾ ਪੈਰ ਦਾ ਗੂਠਾ ਲੱਗਦਾ ਵਾ?
ਉਹ ਭਰਾ।
ਹੈ, ਗੂਠਾ ਲਾ ਲਈ ਇੱਥੇ ਜੋ ਮਰਜ਼ੀ ਕਰੇ।
ਲੱਗ ਜੂਗਾ ਨਾ?
ਲੱਗ ਜੂਗਾ ਭਾਜੀ।
ਠੀਕ ਆ।
ਮੂੰਹ ਵੱਲ ਵੇਖ ਕੇ ਵੀ ਖੁੱਲ ਜਾਣਾ ਵਾ।
ਆਹਾਂ। ਕੀ?
ਤੇਰਾ ਮੂੰਹ ਵੇਖੂਗਾ ਨਾ ਇਹ ਫੋਨ ਤੇ ਲੋਕ ਖੁੱਲ ਜੂਗਾ।
ਹਾਂ। ਅੱਛਾ, ਇਹ ਜਾਦੂ ਹੈ ਇਹ 'ਚ?
ਯਾਰ, ਕਿੱਦਾਂ ਦੀ ਗੱਲ ਕਰਨ ਦਿਆ ਤੂੰ? ਲੈਣਾ ਤੂੰ ਨਹੀਂ ਲੈਣਾ ਤੇ ਤੂੰ ਜਾ ਗਾ।
ਉਹ ਯਾਰ, ਤੂੰ ਤੇ ਐ ਵੱਢਣ ਪੈਣ ਦਿਆ ਯਾਰ। ਉਹ ਭਰਾ, ਲੈਣਾ ਵਾ ਫੋਨ, ਤੂੰ ਦੁਕਾਨਦਾਰ ਹੀ ਆ ਨਾ?
ਲਓ ਭਾਜੀ, ਲਓ।
ਚੱਲ ਠੀਕ ਹੈ, ਮੇਰੀ ਗੱਲ ਸੁਣ, ਇਹ ਕਿੰਨੇ ਦਾ ਦੇਣਾ ਫਿਰ ਇਹ?
ਇਹ ਭਾਜੀ ਤੁਹਾਨੂੰ 25 ਦਾ ਦੇ ਦਾਂਗੇ, ਹੁਣ ਥੋੜੇ ਸਸਤੇ ਹੋਏ ਆਈਫੋਨ X ਆਏ।
ਨਹੀਂ ਯਾਰ, ਠੀਕ ਠੀਕ ਲਾ ਲਾ ਥੋੜਾ।
256 GB ਹੈ ਭਾਜੀ।
ਨਹੀਂ, ਠੀਕ ਠੀਕ ਲਾ ਲਾ ਯਾਰ।
ਇਹ ਭਰਦਾ ਨਹੀਂ ਕਦੀ।
ਉਹ ਤੇਰੀ ਗੱਲ ਠੀਕ ਆ, ਤੇ ਇਹਦਾ ਸਹੀ ਸਹੀ ਰੇਟ ਦੱਸ, ਕਿੰਨਾ ਕਿੰਨਾ ਲਾਉਣਾ ਵਾ?
ਸਹੀ ਭਾਜੀ ਦਾ 25 ਲਾ ਲਾਂਗੇ ਨਾ।
ਉਹ ਭਰਾ, ਕੋਈ ਅਕਲ ਨਾਲ ਗੱਲ ਕਰ ਯਾਰ ਤੂੰ।
ਲਿਆ ਅਕਲ ਨੂੰ ਸੱਦ ਫਿਰ।
ਉਹ ਭਰਾ, ਬਾਹਰੋਂ ਨਹੀਂ ਸੱਦਣਾ, ਤੂੰ ਕੋਈ ਤਮੀਜ਼ ਨਾਲ ਗੱਲ ਕਰ ਮੇਰੇ ਨਾਲ, ਤੇਰੇ ਕੋਲ ਗਾਹਕ ਆਇਆ ਵਾ।
ਤਮੀਜ਼ ਨਾਲ ਹੀ ਕਰਨ ਦਿਆ ਭਾਜੀ, ਲੈਣਾ ਤੇ ਲਓ ਤੁਸੀਂ ਉਹ ਗੱਲ।
ਉਹ ਭਰਾ, ਜਿੱਦਾਂ ਤੂੰ ਬੋਲਦਾ ਨਾ, ਮੈਨੂੰ ਲੱਗਦਾ ਤੂੰ ਦਿਨ ਚ ਘੱਟੋ ਘੱਟ 250 ਚਪੇੜ ਖਾਂਦਾ ਹੋਣਾ ਲੋਕਾਂ ਕੋਲ। ਪਰ ਯਾਰ, ਇਹਦੀ ਬੈਟਰੀ ਦਿਖਾ ਕੱਢ ਕੇ ਮੈਨੂੰ, ਇਹਦੀ ਬੈਟਰੀ ਤੇ ਨਹੀਂ ਫੁੱਲੀ?
ਉਹ ਯਾਰ, ਇਹ ਚ ਭਟੂਰਾ ਪਾਇਆ ਵਾ।
ਉਹ ਭਰਾ, ਨਹੀਂ, ਮੈਂ ਸੁਣਿਆ ਨਾ ਬੈਟਰੀ ਫੁੱਲ।
ਉਹ ਨਹੀਂ ਭਾਜੀ, ਨਵਿਆਂ ਫੋਨਾਂ ਦੀ ਨਹੀਂ ਫੁੱਲਦੀ ਬੈਟਰੀ। ਤੁਸੀਂ ਕਿਹੜੇ ਜ਼ਮਾਨੇ 'ਚ ਤੁਰਨ ਦੇ ਜੇ? ਕਿਹੜਾ ਪਿੰਡ ਤੁਹਾਡਾ ਵਾ? ਕਿੱਥੋਂ ਆ ਗਏ ਜੀ?
ਮੈਂ ਗੁਰਦਾਸਪੁਰੋਂ ਯਾਰ। ਆ ਦਰਿਆ ਨਹੀਂ ਬਿਆਸ?
ਕਿੱਧਰਲੀ ਸਾਈਡ ਤੋਂ? ਆ ਉਹ 'ਚ ਪੈ ਜਾਣਾ ਸੀ ਨਾ।
ਭਰਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦਿਆ ਵਾ? ਉਹ ਮੈਂ ਫੋਨ ਲੈਣਾ ਐਡੀ ਦੂਰੋਂ ਤੇਰੇ ਕੋਲ, ਤੂੰ ਮੈਨੂੰ ਇਹੋ ਜਿਹੀਆਂ ਗੱਲਾਂ ਕਰਦਾ ਯਾਰ।
ਨਹੀਂ, ਤੁਸੀਂ ਲੈਣਾ ਹੀ ਨਹੀਂ ਮੈਨੂੰ ਲੱਗਣ ਡਿਆ ਵਾ।
ਮੈਨੂੰ ਲੱਗਦਾ ਤੁਸੀਂ ਦੇਣਾ ਹੀ ਨਹੀਂ ਹੈ ਯਾਰ। ਤੂੰ ਰੇਟ ਦੱਸ ਇਹਦਾ ਕਿੰਨਾ ਯਾਰ।
ਦੇਣਾ ਵਾ। ਰੇਟ 25 ਲਾ ਲਾਂਗੇ ਫਾਈਨਲ ਭਾਜੀ।
ਨਹੀਂ, ਥੋੜਾ ਠੀਕ ਠੀਕ ਲਾ ਲਓ।
ਠੀਕ ਠੀਕ ਹੀ ਲਾਉਣ ਦੇ, ਠੀਕ ਠੀਕ ਤੇਰੇ ਮੈਂ ਦੋ ਨਾ ਲਾਦਾ।
ਉਹ ਭਰਾ, ਤੂੰ ਵੇਚਣਾ ਫੋਨ?
ਵੇਚਣਾ ਭਾਜੀ, ਵੇਚਣਾ।
ਚੱਲ ਦੱਸ ਫਿਰ।
25 ਲਾ ਲਾਂਗੇ ਭਾਜੀ, ਵਧੀਆ ਵਾ।
25? ਠੀਕ ਆ, ਪਰ ਮੇਰੀ ਗੱਲ ਸੁਣ ਭਾ, ਬੈਟਰੀ ਦੀ ਘੱਟੋ ਘੱਟ 2 ਹਫ਼ਤੇ ਨਿਕਲਣੀ ਚਾਹੀਦੀ ਆ।
ਉਹ ਯਾਰ, ਇਹਨਾਂ ਇਨਵੇਟਰ ਬੰਦ ਆ ਤੈਨੂੰ।
ਉਹ ਭਰਾ, ਮੇਰੇ ਕਹਿਣ ਦਾ ਮਤਲਬ ਬੈਟਰੀ ਬੈਕਅਪ ਚੰਗਾ ਇਹਦਾ।
ਚੰਗਾ ਵਾ ਭਾਜੀ, ਬਹੁਤ ਵਧੀਆ ਫੋਨ ਆ ਯਾਰ, ਉਹ ਗੱਲਾਂ ਕਰਨ ਦੇ ਤੁਸੀਂ।
ਤੇ ਨਾਲ ਕੀ ਦਊਂਗਾ ਇਹਦੇ ਤੂੰ? ਚਾਰਜਰ ਮਿਲਦਾ ਇਹਦਾ?
ਚਾਰਜਰ ਭਾਜੀ ਮੁੱਲ ਲੈਣਾ ਪੈਂਦਾ ਵਾ।
ਉਹ ਨਹੀਂ ਨਹੀਂ ਯਾਰ, ਨਾਲ ਇਦਾਂ ਹੀ ਦੇ ਫ੍ਰੀ ਚ।
ਉਹ ਯਾਰ, ਤੂੰ ਸਬਜ਼ੀ ਲੈਣ ਆਇਆ ਵੀ ਤੈਨੂੰ ਧਨੀਆ ਫ੍ਰੀ ਦੇ ਦਈਏ ਨਾਲ?
ਲੈ, ਉਹ ਭਰਾ, ਮੋਬਾਈਲ ਦੇ ਨਾਲ ਚਾਰਜਰ ਫ੍ਰੀ ਚਾਹੀਦਾ ਮੈਨੂੰ।
ਚਾਰਜਰ ਭਾਜੀ ਇਹਦੇ ਵਧੀਆ ਚਾਰਜਰ ਹੁੰਦੇ ਆ 20 ਵਾਟ ਵਾਲੇ, ਉਹ ਤੁਹਾਨੂੰ ਲੈਣਾ ਪੈਣਾ ਨਾਲ ਮੁੱਲ।
ਕਿੰਨੇ ਦਾ ਮਿਲੂਗਾ ਉਹ?
ਉਹ ਮਿਲ ਜੂਗਾ ਭਾਜੀ 2000 ਦਾ।
2000 ਦਾ? ਚਲ, ਉਹ ਤੇ ਲੈਣਾ ਹੀ ਪੈਣਾ ਯਾਰ। ਮੇਰੀ ਗੱਲ ਸੁਣ ਫਿਰ ਭਾ, ਮੈਨੂੰ ਇਹ 'ਚ ਨਾ ਇੱਕ ਫੋਟੋ ਖਿੱਚ ਕੇ ਦਿਖਾ। ਮੈਂ ਸੁਣਿਆ ਆਈਫੋਨ 'ਚ ਫੋਟੋ ਕਿਤੇ ਬੜੀ ਸੋਹਣੀ ਆਉਂਦੀ ਹੈ।
ਫੋਟੋ ਵਧੀਆ ਹੁੰਦੀ ਭਾਜੀ, ਫੋਟੋ ਇੱਕ ਨੰਬਰ ਆਊਗੀ। ਆਈਫੋਨ ਦੀ ਖਾਸੀਅਤ ਮਗਰ ਹੋ ਜਾ ਮਾੜਾ ਜਿਹਾ।
ਆਹਾਂ।
ਆ ਉਧਰ ਹੀ ਲੰਘ ਜੋ ਪਰਲੀ ਦੁਕਾਨ 'ਚ,
ਉਹ ਯਾਰ, ਤੂੰ ਫੋਟੋ ਖਿੱਚ ਯਾਰ, ਕੀ ਕਰਨ ਦਿਆ ਤੂੰ?
ਮੀਟ ਵਾਲੀ ਦੁਕਾਨ 'ਚ ਹੀ ਵੜ ਜਾਓ ਜਾ ਕੇ।
ਉਹ ਪਾ ਫੋਟੋ ਖਿੱਚ।
ਇੱਥੇ ਪਿੱਛੇ ਆਓ ਭਾਜੀ।
ਦਿਖਾਈ। ਵਾਹ ਯਾਰ, ਆਈਫੋਨ 'ਚ ਫੋਟੋ ਸੋਹਣੀ ਆਉਂਦੀ ਹੈ ਨਾ?
ਬਹੁਤ ਸੋਹਣੀ ਆਉਂਦੀ ਭਾਜੀ, ਵੇਖੋ।
ਇਹੀ ਖਾਸੀਅਤ ਇਹਦੀ।
ਮੈਨੂੰ ਤੇ ਬਹੁਤ ਵਧੀਆ ਲੱਗੀ ਵੀਡੀਓ, ਬਹੁਤ ਮਜ਼ਾ ਆਇਆ ਦੇਖ ਕੇ। ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੁੰਡੇ 'ਚ ਹੈ ਕੋਈ ਟੈਲੈਂਟ ਹੈ, ਕੋਈ ਗੱਲਬਾਤ ਹੈ ਨਾ। ਦਿਨੋਂ ਦਿਨ ਹੋਰ ਵੀ ਵਧੀਆ ਇਹਨਾਂ ਦੀਆਂ ਕਮੇਡੀਆਂ ਆਉਂਦੀਆਂ ਤੇ ਵੀਡੀਓ 'ਚ ਹੋਰ ਵੀ ਨਿਖਾਰ ਡਿਆ ਵਾ ਆਉਣ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਆ, ਦੱਸਿਓ ਕਮੈਂਟ ਕਰਕੇ।